ਅਗਲਾ ਟਾਰਗੇਟ ਆ ਜਿਹੜਾ ਸਾਡਾ ਧਰਨਿਆਂ ਦਾ ਨਹੀਂ, ਅਗਲਾ ਟਾਰਗੇਟ ਹੈਗਾ ਸਾਡਾ ਮੋਰਚਿਆਂ ਦਾ। ਉਹ ਤਾਂ ਕਠਪੁਤਲੀ ਦੀ ਤਰ੍ਹਾਂ ਕੰਮ ਕਰਨ ਵਾਲਾ ਰਾਸ਼ਟਰਪਤੀ, ਉਹਨੇ ਸਾਈਨ ਕਰਤੇ। ਉਹਨੂੰ ਕਿਹੜਾ ਪੁੱਛਿਆ ਵਿਚਾਰੇ ਨੂੰ, ਉਹਨੂੰ ਤਾਂ ਕਿਹਾ ਵੀ ਤੂੰ ਕਰ ਦੇ। ਮੇਰੀ ਜ਼ਮੀਰ ਨੇ ਝੰਜੋੜਿਆ ਵੀ ਉੱਠ। ਜਦੋਂ ਇੱਕ 70-75 ਸਾਲ ਦਾ ਬਾਬਾ ਆ ਕੇ ਧਰਨੇ 'ਚ ਲੜ ਸਕਦਾ ਤਾਂ ਸਾਨੂੰ ਕੀ ਕੋਈ ਸੱਪ ਨੇ ਡੰਗ ਮਾਰਿਆ ਵੀ ਅਸੀਂ ਨਹੀਂ ਲੜ ਸਕਦੇ? ਮੈਂ ਸਪੀਚ 'ਚ ਵੀ ਕਿਹਾ, ਇਹ ਬੜੀ ਮਤਲਬੀ ਜਿਹੀ ਕੌਮ ਹੈ। ਤੁਸੀਂ ਇਹ ਦੇਖੋ, ਜੇ ਅੱਜ ਇਹ ਕੌਮ ਵੀ ਸੜਕਾਂ ਤੇ ਹੈ ਤਾਂ ਕੋਈ ਤਾਂ ਜਿਹੜੀ ਚਿੰਤਾ ਹੈ ਉਹ ਵੱਡੀ ਹੋਊਗੀ ਨਾ।
ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਬਟਾਲੇ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ। ਜਸ ਬਾਜਵਾ ਸਾਡੇ ਨਾਲ ਨੇ। ਬਾਜਵਾ ਸਾਹਿਬ, ਕਿਵੇਂ ਦੇਖਦੇ ਹੋ, ਮਾਝੇ ਦੇ ਨੌਜਵਾਨ ਜਾਗੇ ਨੇ ਹੁਣ ਕਿ ਹਕੂਮਤ ਨੇ ਸਾਡੇ ਖਿਲਾਫ ਜਿਹੜੀ ਕਾਰਵਾਈ ਕੀਤੀ ਹੈ ਉਹ ਸਾਡੇ ਹੱਕ ਦੇ ਵਿੱਚ ਨਹੀਂ ਹੈਗੀ?
ਬਿਲਕੁਲ, ਅਸੀਂ ਅੱਜ ਤਾਂ ਕਰਕੇ ਪੰਜਾਬ ਦਾ ਦੌਰਾ ਕੀਤਾ, ਵੱਖ-ਵੱਖ ਦਿਨਾਂ ਤੋਂ ਤੁਹਾਨੂੰ ਵੀ ਪਤਾ ਕਰ ਰਹੇ ਹਾਂ। ਅੱਜ ਮਾਝੇ 'ਚ ਆਏ ਸੀ ਸਾਰੇ ਭਰਾ, ਦੁਆਬੇ 'ਚ ਵੀ ਜਾਵਾਂਗੇ, ਉਦੋਂ ਬਾਅਦ 'ਚ ਪ੍ਰੋਪਰ ਬਾਰਡਰ ਸੀਲ ਕਰਾਂਗੇ। ਅਗਲਾ ਟਾਰਗੇਟ ਆ ਜਿਹੜਾ ਸਾਡਾ ਧਰਨਿਆਂ ਦਾ ਨਹੀਂ, ਅਗਲਾ ਟਾਰਗੇਟ ਹੈਗਾ ਸਾਡਾ ਮੋਰਚਿਆਂ ਦਾ। ਸੋ ਨੌਜਵਾਨਾਂ ਨੂੰ ਦੱਸਣ ਆਏ ਸੀ ਵੀ ਕਿੱਦਾਂ ਸਾਡੀ ਹੋਂਦ ਤੇ ਡਾਕਾ ਕੇਂਦਰ ਦੀ ਸਰਕਾਰ ਨੇ ਮਾਰਿਆ। ਜਾਗੋ, ਅਸੀਂ ਆਪਣੇ ਹੱਕ ਨੇ ਜਿਹੜੇ ਉਹ ਲੈ ਕੇ ਰਵਾਂਗੇ।
ਅਖੀਰ ਤੇ ਇੱਕ ਸਾਈਨ ਰਹਿ ਗਏ ਸੀ, ਰਾਸ਼ਟਰਪਤੀ ਨੇ ਉਹ ਵੀ ਸਾਈਨ ਕਰਤੇ।
ਉਹ ਤਾਂ ਚਲੋ, ਉਹ ਤਾਂ ਇਹ ਤਾਂ ਮੈਨੂੰ ਲੱਗਦਾ ਸਵਾਲ ਹੀ ਨਹੀਂ ਬਣਦਾ, ਰਾਸ਼ਟਰਪਤੀ ਵੀ ਉਹਨਾਂ ਦਾ ਹੀ ਸੀ। ਉਹ ਤਾਂ ਕਠਪੁਤਲੀ ਦੀ ਤਰ੍ਹਾਂ ਕੰਮ ਕਰਨ ਵਾਲਾ ਰਾਸ਼ਟਰਪਤੀ, ਉਹਨੇ ਸਾਈਨ ਕਰਤੇ। ਉਹਨੂੰ ਕਿਹੜਾ ਪੁੱਛਿਆ ਵਿਚਾਰੇ ਨੂੰ, ਉਹਨੂੰ ਤਾਂ ਕਿਹਾ ਵੀ ਤੂੰ ਕਰ ਦੇ। ਜਾਂ ਤਾਂ ਇਹ ਆ ਵੀ ਉਹਨੇ ਕੋਈ ਕੁਐਸਚਨ ਕੀਤਾ ਹੋਵੇ ਵੀ ਇਹ ਹੈ ਕੀ ਆ, ਉਹਨੂੰ ਤਾਂ ਕਿਹਾ ਸਾਈਨ ਕਰ ਦੇ, ਉਹਨੇ ਕਰਤੇ। ਨਾਲ ਨਾਲ ਖੇਤੀਬਾੜੀ ਬਿੱਲਾਂ ਤੇ ਨਹੀਂ, ਉਹਨੇ ਨਾਲ ਜਿਹੜੀ ਉਹ ਉੱਥੇ ਜੰਮੂ ਕਸ਼ਮੀਰ 'ਚ ਪੰਜਾਬੀ ਬਿੱਲ ਬਾਈਕਾਟ ਕੀਤਾ, ਪੰਜਾਬੀ ਦਾ ਵਿਰੋਧ ਕੀਤਾ, ਬਿੱਲ 'ਚੋਂ ਚੱਕੀ ਹੈ ਪੰਜਾਬੀ, ਉਹਦੇ ਤੇ ਵੀ ਸਾਈਨ ਕਰਤੇ ਨਾਲ ਦੀ ਨਾਲ। ਸੋ ਅਸੀਂ ਉਹ ਸਾਈਨ ਕਰ ਦੇਣ, ਸਾਨੂੰ ਕੋਈ ਚੱਕਰ ਨਹੀਂ, ਅਸੀਂ ਡਟ ਕੇ ਮੁਕਾਬਲਾ ਕਰਾਂਗੇ ਜਦ ਤੱਕ ਇਹਨਾਂ ਪ੍ਰੋਪਰ ਬਿੱਲਾਂ ਦਾ ਬਾਈਕਾਟ ਨਹੀਂ ਹੁੰਦਾ।
ਜਸ, ਜਦੋਂ ਨੌਜਵਾਨਾਂ 'ਚ ਵਿਚਰਦੇ ਹੋ, ਜਸ ਇੱਕ ਚੰਗਾ ਗਾਇਕ ਸੀਗਾ, ਹੁਣ ਨੌਜਵਾਨਾਂ ਦੇ ਨਹੀਂ ਉਹੀ ਗੱਲ ਕਰ ਰਹੇ, ਇੱਕ ਚੰਗਾ ਗਾਇਕ ਸੀ, ਗਾਇਕ ਦੇ ਹੈ, ਪਰ ਨਾਲ ਦੀ ਨਾਲ ਇਸ ਵੇਲੇ ਜੇ ਗੱਲ ਕਰੀਏ ਇੱਕ ਚੰਗਾ ਬੁਲਾਰਾ ਬਣ ਕੇ ਵੀ ਲੋਕਾਂ ਦੇ ਸਾਹਮਣੇ ਆਇਆ, ਲੋਕ ਇਸ ਗੱਲੋਂ ਵੀ ਤੁਹਾਨੂੰ ਬਹੁਤ ਪਸੰਦ ਕਰਦੇ ਨੇ।
ਸੀਗਾ ਨਹੀਂ ਹੈਗਾ ਜੱਸ ਚੰਗਾ। ਮਜਬੂਰੀ ਬੁਲਾਉਂਦੀ ਆ, ਮਜਬੂਰੀ। ਮੈਂ ਕੋਈ ਬੁਲਾਰਾ ਨਹੀਂ, ਨਾ ਮੈਂ ਕੋਈ ਇਹ ਇਲੈਕਸ਼ਨ ਲੜਨੀ ਹੈ, ਨਾ ਇਹ ਮੇਰੀ ਮਜਬੂਰੀ ਹੈ, ਮੇਰੀ ਹੋਂਦ ਦਾ ਸਵਾਲ ਹੈ। ਇਹ ਅੱਜ ਤੋਂ ਜਦੋਂ ਮੈਂ 20 ਸਾਲ ਬਾਅਦ, ਅੱਜ ਮੰਨ ਲਓ ਵੀ ਮੈਂ 4 ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਇੱਥੋਂ ਚਲੇ ਜਾਊਂਗਾ ਵੀ ਵਿਰੋਧ ਹੈ, ਵਿਰੋਧ ਹੈ, ਵਿਰੋਧ ਹੈ, ਅਸੀਂ ਐਂ ਕਰ ਦਾਂਗੇ। ਜਦੋਂ ਮੈਂ ਅੱਜ ਤੋਂ 20 ਸਾਲ ਬਾਅਦ ਕੈਨੇਡਾ ਆਪਦੇ ਘਰੇ ਬੈਠਾ ਹੋਊਂਗਾ, ਜਦੋਂ ਮੇਰਾ ਜਵਾਕ ਮੈਨੂੰ ਪੰਜਾਬ ਬਾਰੇ ਪੁੱਛੂਗਾ ਨਾ ਵੀ ਉੱਥੇ ਪਾਪਾ ਕੀ ਹੋਇਆ ਸੀ, ਆਪਾਂ ਕਿਉਂ ਉੱਜੜ ਗਏ, ਸੋ ਮੇਰੀ ਜ਼ਮੀਰ ਨੇ ਮੈਨੂੰ ਇਜਾਜ਼ਤ ਨਹੀਂ ਦਿੱਤੀ ਵੀ ਮੈਂ ਉੱਥੇ ਉਹਨੂੰ ਕੀ ਜਵਾਬ ਦਊਂਗਾ ਵੀ ਕਿਉਂ ਉੱਜੜ ਗਏ। ਸੋ ਸਾਡੇ ਅੰਦਰੋਂ ਇਹ ਮੇਰੀ ਜ਼ਮੀਰ ਨੇ ਝੰਜੋੜਿਆ ਵੀ ਉੱਠ। ਜਦੋਂ ਇੱਕ 70-75 ਸਾਲ ਦਾ ਬਾਬਾ ਆ ਕੇ ਧਰਨੇ 'ਚ ਲੜ ਸਕਦਾ ਤਾਂ ਸਾਨੂੰ ਕੀ ਕੋਈ ਸੱਪ ਨੇ ਡੰਗ ਮਾਰਿਆ ਵੀ ਅਸੀਂ ਨਹੀਂ ਲੜ ਸਕਦੇ? ਸੋ ਤਾਂ ਕਰਕੇ ਅਸੀਂ ਅੱਗੇ ਆਏ ਹਾਂ ਤੇ ਸਾਡਾ ਇਹ ਨਿੱਜੀ ਤੌਰ ਤੇ ਹਰ ਇੱਕ ਬੰਦੇ ਦਾ ਪਰਸਨਲੀ ਤੌਰ ਤੇ ਫਰਜ਼ ਬਣਦਾ।
ਆਖਰੀ ਸਵਾਲ ਤੁਹਾਨੂੰ, ਇਸ ਵੇਲੇ ਜੋ ਹਾਲਾਤ ਨੇ, ਨੌਜਵਾਨ ਲਗਾਤਾਰ ਤੁਹਾਡੇ ਜਿੱਥੇ ਵੀ ਤੁਸੀਂ ਸੰਘਰਸ਼ ਕਰ ਰਹੇ ਹੋ ਉੱਥੇ ਪਹੁੰਚ ਰਹੇ ਨੇ, ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਬਹੁਤ ਸਾਰੇ ਨੌਜਵਾਨ ਅੱਜ ਵੀ ਅਜਿਹੇ ਨੇ ਜਿਹੜੇ ਸਿਰਫ ਫੋਟੋਆਂ ਕਰਾਉਣ ਤੱਕ ਸੀਮਤ ਨੇ, ਉਹਨਾਂ ਨੂੰ ਮੁੱਦਿਆਂ ਨਾਲ ਕੋਈ ਮਸਲਾ ਨਹੀਂ।
ਇਹ ਤਰਾਸਦੀ ਹੈ, ਇਹ ਪਤਾ ਨਹੀਂ ਕਿਉਂ। ਚਲੋ ਠੀਕ ਹੈ, ਮੈਂ ਮੰਨਦਾ ਸਾਨੂੰ ਪਿਆਰ ਕਰਦੇ ਹੋ, ਸਾਡੀ ਥਾਂ ਤੁਹਾਡੇ ਦਿਲਾਂ 'ਚ ਆ, ਤੇ ਇਹ ਰਹੂਗੀ। ਇਸ ਗੱਲ ਦੀ ਰਿਸਪੈਕਟ ਮੈਂ ਹਮੇਸ਼ਾ ਕਰਦਾ, ਪਰ ਮੈਂ ਤੁਹਾਡੇ ਮੀਡੀਆ ਜਰੀਏ ਇਹ ਗੱਲ ਕਹਿਣਾ ਕਿ ਵੀਰੇ, ਪੰਜਾਬ 'ਚ ਦੁਖਾਂਤ ਮਾਹੌਲ ਹੈ। ਇਹ ਕੋਈ ਫੋਟੋਆਂ ਦਾ, ਇਹ ਸਾਡੀ ਹੋਂਦ ਦਾ ਮਸਲਾ ਹੈ, ਸਾਡੀ ਰੋਜੀ ਰੋਟੀ ਦਾ ਮਸਲਾ ਹੈ। ਅੱਜ ਫੋਟੋਆਂ ਦਾ ਮਸਲਾ ਥੋੜੀ ਹੈ। ਕਲਾਕਾਰ ਕੌਮ ਹੈ ਨਾ ਜਿਹੜੀ, ਮੈਂ ਤੁਹਾਨੂੰ ਸਪੀਚ 'ਚ ਵੀ ਕਿਹਾ, ਇਹ ਬੜੀ ਮਤਲਬੀ ਜਿਹੀ ਕੌਮ ਹੈ। ਤੁਸੀਂ ਇਹ ਦੇਖੋ, ਜੇ ਅੱਜ ਇਹ ਕੌਮ ਵੀ ਸੜਕਾਂ ਤੇ ਹੈ ਤਾਂ ਕੋਈ ਤਾਂ ਜਿਹੜੀ ਚਿੰਤਾ ਹੈ ਉਹ ਵੱਡੀ ਹੋਊਗੀ ਨਾ। ਸੋ ਤਾਂ ਕਰਕੇ ਸਾਨੂੰ ਫੋਟੋਆਂ ਲਈ ਨਾ ਕਿਹਾ ਕਰੋ। ਸਾਡੇ ਘਰਾਂ ਦੇ ਐਡਰੈਸ ਮੋਹਾਲੀ ਤੁਹਾਨੂੰ ਸਭ ਨੂੰ ਪਤਾ, ਘਰੇ ਆਓ, ਪ੍ਰਸ਼ਾਦਾ ਪਾਣੀ ਛਕ ਕੇ ਜਾਓ, ਪਰ ਐਦਾਂ ਭੀੜ ਦੇ ਵਿੱਚ ਸਾਨੂੰ ਫੋਟੋਆਂ ਲਈ ਜਦੋਂ ਕਹਿੰਦੇ ਹੋ, ਨਾ ਤਾਂ ਅਸੀਂ ਜਵਾਬ ਦੇ ਸਕਦੇ ਹਾਂ। ਜੇ ਜਵਾਬ ਦਿੰਦੇ ਆ, ਫਿਰ ਜਦੋਂ ਟੈਗ ਲਾਉਂਦਾ ਤਾਂ ਫੁਕਰਾ, ਇਹ ਤਾਂ ਫਲਾਣਾ ਹੈ, ਇਹ ਤਾਂ ਢਮਕਾਣਾ ਹੈ। ਜੇ ਕਰਾਉਨੇ ਆ ਤਾਂ ਸਾਡਾ ਅੰਦਰੋਂ ਦਿਲ ਨਹੀਂ ਮੰਨਦਾ ਵੀ ਯਾਰ ਅੱਜ ਕਰਨ ਤਾਂ ਕੀ ਆਏ ਆ ਅਸੀਂ ਉਰੇ, ਖੁਸ਼ੀ 'ਚ ਥੋੜੀ ਆਏ ਆ। ਗਾਉਣੇ ਵਾਲੇ ਨੂੰ ਹਮੇਸ਼ਾ ਖੁਸ਼ੀ 'ਚ ਸ਼ਾਮਲ ਕੀਤਾ ਜਾਂਦਾ। ਸਾਡਾ ਤਾਂ ਇਹ ਦੁਖਾਂਤ ਆ, ਅਸੀਂ ਤਾਂ ਉਰੇ ਰੋਂਦੇ ਫਿਰਦੇ ਆ ਵੀ ਸਾਡੇ ਨਾਲ ਹੋ ਕੀ ਗਿਆ। ਸੋ ਫੋਟੋਆਂ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਸੋ ਭਰਾ ਬਣ ਕੇ ਪਲੀਜ਼ ਤੁਸੀਂ ਫੋਟੋਆਂ ਲਈ ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ ਓਨਾ ਚਿਰ ਨਾ ਕਹੋ। ਜਦੋਂ ਇਹ ਮਸਲਾ ਹੱਲ ਹੋ ਗਿਆ, ਤੁਹਾਡੇ ਕੱਲੇ ਕੱਲੇ ਸ਼ਹਿਰ 'ਚ ਆ ਜਿੰਨੇ ਗਾਉਣੇ ਵਾਲੇ ਬੈਠੇ ਨੇ ਨਾ, ਸਾਰਿਆਂ ਦਾ ਅਖਾੜਾ ਮੈਂ ਆਪਦੇ ਪੱਧਰ ਤੇ ਕਹਿਣਾ, ਨਿੱਜੀ ਤੌਰ ਤੇ ਮੈਂ ਲਵਾਉਂਗਾ। ਤੁਸੀਂ ਸਾਡਾ ਸਾਥ ਦਿਓ ਇਸ ਅੰਦੋਲਨ 'ਚ, ਉਦੋਂ ਬਾਅਦ 'ਚ ਆਪਾਂ ਖੁਸ਼ੀ 'ਚ ਜਸ਼ਨ ਮਨਾਵਾਂਗੇ।
ਜੀ, ਸੋ ਇਹ ਸਨ ਜਸ ਬਾਜਵਾ ਸਾਫ਼ ਤੌਰ ਤੇ।